ਕਈ ਵਾਰ ਅਸੀਂ ਅਣਜਾਣਪੁਣੇ ਵਿੱਚ ਉਹ ਕਦਮ ਚੁੱਕ ਲੈਂਦੇ ਹਾਂ ਜਿਹੜੇ ਕਿ ਸਾਨੂੰ ਅਜਿਹੇ ਮੋੜ ਤੇ ਲਿਆ ਖੜ੍ਹਾ ਕਰਦੇ ਨੇ ਜਿੱਥੇ ਸੋਚਣ ਲਈ ਮਜਬੂਰ ਹੋ ਜਾਂਦੇ ਹਾਂ, ਤੇ ਸਮਝ ਉਦੋਂ ਆਉਂਦੀ ਹੈ ਜਦੋਂ ਅਸੀਂ ਖੁਦ ਉਸ ਹਾਲਾਤ ਵਿੱਚ ਖੜ੍ਹੇ ਹੁੰਦੇ ਹਾਂ। ਮਾਤਾ-ਪਿਤਾ ਨਾਲ ਸਾਡੀ ਬਸ ਥੋੜ੍ਹੀ ਜਿਹੀ ਬਹਿਸ ਵੀ ਝਗੜੇ ਵਿੱਚ ਬਦਲ ਜਾਂਦੀ ਹੈ, ਪਰ ਜ਼ਿੰਦਗੀ ਦੇ ਸਫ਼ਰ ਤੇ ਚੱਲਦਿਆਂ ਹੋਇਆਂ ਅੱਗੇ ਜਾ ਕੇ ਸਮਝ ਆਉਂਦੀ ਹੈ ਕਿ ਮਾਤਾ-ਪਿਤਾ ਦੀ ਝਿੜਕ ਤਾਂ ਪਿਆਰ ਦਾ ਦੂਜਾ ਨਾਂ ਹੈ। ਅੱਜ ਦੀ ਕਹਾਣੀ ਦਾ ਸਿਰਲੇਖ ਹੈ, ਦੁਨੀਆ ਦੇ ਸਭ ਦਰਵਾਜ਼ੇ ਬੰਦ ਹੋ ਸਕਦੇ ਨੇ, ਪਰ ਮਾਂ ਦੇ ਦਿਲ ਦਾ ਦਰਵਾਜ਼ਾ ਕਦੇ ਬੰਦ ਨਹੀਂ ਹੁੰਦਾ। ਇਹ ਕਹਾਣੀ ਹੈ ਇੱਕ ਅਜਿਹੀ ਸਰਦ ਰਾਤ ਦੀ ਜਿੱਥੇ ਰਮਨ ਗੁੱਸੇ ਵਿੱਚ ਘਰ ਛੱਡ ਜਾਂਦਾ ਏ ਤੇ ਦੂਜੇ ਪਾਸੇ ਇੱਕ ਹੋਰ ਜ਼ਿੰਦਗੀ ਉਸਦੀ ਉਡੀਕ ਕਰ ਰਹੀ ਹੁੰਦੀ ਏ, ਜਿਹੜੀ ਕਿ ਬਰਫੀਲੀ ਰਾਤ 'ਚ ਸਿਰਫ ਹੰਝੂਆਂ ਨੂੰ ਆਪਣਾ ਬਣਾ ਕੇ ਬੈਠੀ ਹੋਈ ਸੀ। ਆਓ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਮਾਂ ਨਾਲ ਝਗੜਾ ਹੋਇਆ, ਗੁੱਸੇ ਵਿੱਚ ਘਰ ਛੱਡਿਆ ਤੇ ਕੱਪੜਿਆਂ ਵਾਲਾ ਬੈਗ ਚੁੱਕ ਇਹ ਸੋਚ ਕਿ ਹੁਣ ਮੈਂ ਘਰ ਕਦੇ ਵਾਪਸ ਨਹੀਂ ਆਵਾਂਗਾ, ਪਾਰਕ ਵਿੱਚ ਆਣ ਬੈਠਾ। ਮਾਂ ਦੇ ਕਿੰਨੇ ਹੀ ਫੋਨ ਆਏ, ਪਰ ਦਿਲ ਨਹੀਂ ਕੀਤਾ ਕਿ ਚੁੱਕ ਕੇ ਦੱਸਾਂ ਕਿ ਮੈਂ ਕਿੱਥੇ ਹਾਂ। ਫਿਰ ਇਹ ਸੋਚ ਕੇ ਫੋਨ ਸਵਿਚ ਆਫ ਕਰ ਦਿੱਤਾ ਕਿ ਬਾਰ-ਬਾਰ ਫੋਨ ਕਰਕੇ ਮੇਰਾ ਦਿਮਾਗ ਹੋਰ ਖਰਾਬ ਕਰਨਗੇ। ਪਾਰਕ ਵਿੱਚ ਲੱਗੇ ਬੈਂਚ ਉੱਤੇ ਮੈਂ ਬੈਗ ਲੈ ਕੇ ਜਾ ਬੈਠਾ। ਉਸੇ ਬੈਂਚ ਤੇ ਹੀ ਇੱਕ ਹੋਰ ਮੁੰਡਾ ਵੀ ਬੈਠਾ ਹੋਇਆ ਸੀ। ਕੈਨੇਡਾ ਦੀ ਬਰਫੀਲੀ ਰਾਤ ਹੋਣ ਕਾਰਨ ਉਹ ਠੰਡ ਵਿੱਚ ਸੁੰਗੜਿਆ ਬੈਠਾ ਸੀ। ਉਸਨੇ ਆਪਣੇ ਸਰੀਰ ਉੱਤੇ ਕੋਈ ਬਾਹਲੇ ਕੱਪੜੇ ਵੀ ਨਹੀਂ ਸਨ ਪਾਏ ਹੋਏ, ਬਸ ਇੱਕ ਜੈਕਟ, ਪਤਲੀ ਜਿਹੀ ਜੀਨ ਤੇ ਪੈਰੀਂ ਨਿੱਕੀਆਂ-ਨਿੱਕੀਆਂ ਜੁਰਾਬਾਂ। ਮੈਂ ਮੋਟੇ ਕੱਪੜੇ ਪਾਏ ਹੋਣ ਦੇ ਬਾਵਜੂਦ ਵੀ ਠੰਡ ਨਾਲ ਕੰਬ ਰਿਹਾ ਸੀ ਤੇ ਮੈਨੂੰ ਐਵੇਂ ਮਹਿਸੂਸ ਹੋ ਰਿਹਾ ਸੀ ਜਿਵੇਂ ਜੁੱਤੀਆਂ ਵਿੱਚ ਦੀ ਵੀ ਇਹ ਠੰਡ ਮੇਰੀਆਂ ਹੱਡੀਆਂ ਤੱਕ ਵੱਜ ਰਹੀ ਏ ਤੇ ਇਹ ਠੰਡ ਮੇਰਾ ਖੂਨ ਹੀ ਜਮਾ ਦੇਵੇਗੀ। ਕੈਨੇਡਾ ਦੇ ਘਰਾਂ ਵਿੱਚ ਹੀਟਰ ਲੱਗੇ ਹੋਣ ਕਰਕੇ ਘਰਾਂ ਵਿੱਚ ਤਾਂ ਠੰਡ ਦਾ ਪਤਾ ਨਹੀਂ ਲੱਗਦਾ, ਪਰ ਘਰਾਂ ਦੀ ਚਾਰ ਦੀਵਾਰੀ ਤੋਂ ਬਾਹਰਲੀ ਠੰਡ ਸਰੀਰਾਂ ਵਿਚਲਾ ਖੂਨ ਵੀ ਜਮਾਉਣ ਦੀ ਤਾਕਤ ਰੱਖਦੀ ਏ। ਪਰ ਹੁਣ ਕਰਦਾ ਵੀ ਕੀ? ਗੁੱਸੇ ਨਾਲ ਘਰ ਛੱਡ ਕੇ ਜੋ ਨਿਕਲਿਆ ਸੀ, ਇਸ ਲਈ ਘਰ ਵਾਪਸ ਵੀ ਨਹੀਂ ਸੀ ਜਾ ਸਕਦਾ। ਮੇਰੇ ਵਾਂਗ ਹੀ ਉਹ ਮੁੰਡਾ ਵੀ ਆਪਣਾ ਬੈਗ ਪੈਕ ਕਰਕੇ ਨਾਲ ਲੈ ਕੇ ਆਇਆ ਹੋਇਆ ਸੀ। ਐਵੇਂ ਲੱਗ ਰਿਹਾ ਸੀ ਜਿਵੇਂ ਉਸਨੇ ਬਹੁਤ ਸਮੇਂ ਤੋਂ ਆਪਣਾ ਘਰ ਛੱਡਿਆ ਹੋਵੇ। ਉਸਦੀ ਹਾਲਤ ਤਾਂ ਮੇਰੇ ਨਾਲੋਂ ਵੀ ਜ਼ਿਆਦਾ ਬੁਰੀ ਸੀ। ਮੇਰੇ ਤਾਂ ਮੋਟੇ ਕੱਪੜੇ ਪਾਏ ਹੋਣ ਕਾਰਨ ਠੰਡ ਨੂੰ ਸਹਿਨ ਕਰ ਰਿਹਾ ਸੀ, ਪਰ ਐਵੇਂ ਲੱਗ ਰਿਹਾ ਸੀ ਜਿਵੇਂ ਉਹ ਗੁੱਸੇ ਵਿੱਚ ਬਿਨਾਂ ਗਰਮ ਕੱਪੜੇ ਪਾਏ ਹੀ ਘਰ ਛੱਡ ਕੇ ਤੁਰ ਪਿਆ ਹੋਵੇ।
ਮੇਰਾ ਦਿਲ ਕੀਤਾ ਕਿ ਮੈਂ ਉਸ ਨੂੰ ਪੁੱਛਾਂ ਕਿ ਤੂੰ ਵੀ ਘਰੋਂ ਲੜ ਕੇ ਆਇਆ ਏਂ? ਇਹ ਸਵਾਲ ਮੇਰੇ ਦੁਆਰਾ ਪੁੱਛਣ ਤੇ ਪਹਿਲੀ ਵਾਰੀ ਤਾਂ ਉਹ ਕੁਝ ਨਾ ਬੋਲਿਆ, ਪਰ ਜਦੋਂ ਇੱਕ ਦੋ ਵਾਰੀ ਮੈਂ ਉਸ ਨੂੰ ਇਹੀ ਸਵਾਲ ਪੁੱਛਿਆ ਤਾਂ ਉਹ ਹੌਲੀ ਜਿਹੀ ਮੁਸਕਰਾਇਆ ਤੇ ਬੋਲਿਆ, ਘਰ? ਕਿਹੜਾ ਘਰ? ਇਸ ਬੇਗਾਨੇ ਦੇਸ਼ ਵਿੱਚ ਤਾਂ ਮੇਰਾ ਕੋਈ ਘਰ ਹੈ ਹੀ ਨਹੀਂ। ਕਿਰਾਏ ਦੀ ਬੇਸਮੈਂਟ ਵਿੱਚ ਰਹਿੰਦਾ ਸਾਂ। ਕੰਮ ਨਾ ਮਿਲਣ ਕਰਕੇ ਕਿਰਾਇਆ ਥੋੜ੍ਹਾ ਲੇਟ ਹੋ ਗਿਆ, ਇਸ ਲਈ ਮਾਲਕ ਮਕਾਨ ਨੇ ਘਰੋਂ ਕੱਢ ਦਿੱਤਾ। ਕੁਝ ਰਿਸ਼ਤੇਦਾਰ ਵੀ ਰਹਿੰਦੇ ਨੇ ਇਸ ਦੇਸ਼ ਵਿੱਚ, ਪਰ ਉਹਨਾਂ ਨੇ ਵੀ ਇਹ ਕਹਿ ਦਿੱਤਾ ਕਿ ਅਸੀਂ ਤਾਂ ਆਪਣਾ ਟਾਈਮ ਹੀ ਮੁਸ਼ਕਲ ਨਾਲ ਗੁਜ਼ਾਰ ਰਹੇ ਹਾਂ, ਇਸ ਲਈ ਤੂੰ ਆਪਣੀ ਸੈਟਿੰਗ ਖੁਦ ਕਰ ਲੈ। ਇੱਥੋਂ ਦੇ ਗੁਰਦੁਆਰਾ ਸਾਹਿਬ ਗਿਆ ਕਿ ਇੱਕ ਦੋ ਦਿਨ ਔਖਾ ਸੌਖਾ ਕੱਢ ਲਵਾਂਗਾ, ਪਰ ਉੱਥੋਂ ਵੀ ਇਹੀ ਆਖ ਕੇ ਮੋੜ ਦਿੱਤਾ ਗਿਆ ਕਿ ਥਾਂ ਨਹੀਂ ਗੁਰਦੁਆਰੇ ਵਿੱਚ। ਉਹ ਮੇਰੇ ਨਾਲ ਗੱਲਾਂ ਕਰ ਰਿਹਾ ਸੀ, ਪਰ ਉਸ ਦੀਆਂ ਅੱਖਾਂ ਸ਼ਾਂਤ ਸਨ, ਜਿਵੇਂ ਮਾਤਾ-ਪਿਤਾ ਦੁਆਰਾ ਕਰਜ਼ਾ ਚੁੱਕ ਕੇ ਪਰਦੇਸ ਵਿੱਚ ਭੇਜਣ ਬਾਰੇ ਸੋਚ ਰਹੀਆਂ ਹੋਣ। ਅਜੇ ਸਾਡੀਆਂ ਗੱਲਾਂ ਚੱਲ ਹੀ ਰਹੀਆਂ ਸਨ ਕਿ ਉਸੇ ਵੇਲੇ ਉਸਦੇ ਮੋਬਾਈਲ ਦੀ ਬੈਲ ਵੱਜੀ ਤੇ ਸਾਡੇ ਆਪਸੀ ਗੱਲਬਾਤ ਦੀ ਲੜੀ ਟੁੱਟ ਗਈ। ਉਸ ਦੀਆਂ ਗੱਲਾਂ ਤੋਂ ਐਵੇਂ ਲੱਗ ਰਿਹਾ ਸੀ ਜਿਵੇਂ ਉਸ ਨੂੰ ਪੰਜਾਬੋਂ ਫੋਨ ਆਇਆ ਸੀ, ਸ਼ਾਇਦ ਉਸ ਦੀ ਮਾਂ ਦਾ ਹੀ ਸੀ। ਆਵਾਜ਼ ਵਿੱਚ ਮਾਵਾਂ ਵਾਲੀ ਮਮਤਾ। ਪੁੱਤ, ਰੋਟੀ ਖਾ ਲਈ ਤੂੰ? ਕੰਮ ਕਿਵੇਂ ਚੱਲ ਰਿਹਾ ਤੇਰਾ? ਸਿਹਤ ਠੀਕ ਤਾਂ ਹੈ ਤੇਰੀ? ਕੀ ਗੱਲ, ਤੂੰ ਚੁੱਪ ਕਿਉਂ ਐ? ਤੇਰੀ ਆਵਾਜ਼ ਵਿੱਚ ਗਰਜ ਨਹੀਂ ਐ। ਐਵੇਂ ਲੱਗਦਾ ਜਿਵੇਂ ਤੂੰ ਮੇਰੇ ਤੋਂ ਕੁਝ ਲੁਕੋ ਰਿਹਾ ਹੋਵੇਂ। ਪੁੱਤ, ਚੁੱਪ ਨਾ ਰਹਿ, ਤੂੰ ਚਿੰਤਾ ਨਾ ਕਰ। ਤੇਰੀ ਮਾਂ ਤੇ ਮਾਂ ਦੀਆਂ ਦੁਆਵਾਂ ਹਮੇਸ਼ਾ ਤੇਰੇ ਨਾਲ ਰਹਿਣਗੀਆਂ। ਮੇਰੇ ਕੋਲੋਂ ਕੁਝ ਵੀ ਲੁਕੋਇਆ ਨਾ ਕਰ। ਜੇ ਕੋਈ ਟੈਨਸ਼ਨ ਹੈ ਤਾਂ ਮੇਰਾ ਪੁੱਤ ਮੈਨੂੰ ਦੱਸ ਦੇ। ਮਾਂ ਦੀ ਆਵਾਜ਼ ਕੰਨੀਂ ਪੈਂਦਿਆਂ ਹੀ ਉਸ ਦੀ ਆਵਾਜ਼ ਬਦਲ ਗਈ। ਹੁਣ ਉਹ ਮਾਂ ਨਾਲ ਪਿਆਰ ਨਾਲ ਗੱਲ ਕਰਨ ਲੱਗਾ ਕਿ ਕਿਤੇ ਮਾਂ ਨੂੰ ਉਸ ਦੀ ਹਾਲਤ ਦਾ ਪਤਾ ਨਾ ਲੱਗ ਜਾਏ। ਉਹ ਕਹਿਣ ਲੱਗਾ, ਹਾਂ ਮਾਂ, ਸਭ ਠੀਕ ਹੈ। ਮੈਂ ਇੱਥੇ ਵਧੀਆ ਰਹਿ ਰਿਹਾ, ਵਧੀਆ ਖਾ ਪੀ ਰਿਹਾ। ਪਰ ਆਪਣੀ ਮਾਂ ਦੁਆਰਾ ਕਹੇ ਗਏ ਆਖਰੀ ਸ਼ਬਦਾਂ ਨੂੰ ਸੁਣਦਿਆਂ ਹੀ ਉਹ ਆਪਣੇ ਆਪ ਤੇ ਕਾਬੂ ਨਾ ਰੱਖ ਸਕਿਆ ਤੇ ਉਸ ਦਾ ਗਲਾ ਭਰ ਆਇਆ। ਅੱਖਾਂ ਵਿੱਚ ਹੰਝੂ ਵੀ ਆ ਗਏ। ਮੈਂ ਉਸ ਵੱਲ ਵੇਖਿਆ, ਉਹ ਹੌਲੀ ਜਿਹੀ ਮੇਰੇ ਵੱਲੋਂ ਮੂੰਹ ਮੋੜ ਕੇ ਆਪਣੀਆਂ ਅੱਖਾਂ ਵਿਚਲੇ ਹੰਝੂ ਪੂੰਝ ਰਿਹਾ ਸੀ ਤੇ ਆਪਣੀ ਮਾਂ ਨੂੰ ਬਿਨਾਂ ਕੋਈ ਹੋਰ ਜਵਾਬ ਦਿੱਤੇ ਉਸਨੇ ਫੋਨ ਹੀ ਬੰਦ ਕਰ ਦਿੱਤਾ।
ਦੂਸਰੇ ਪਾਸੇ ਉਸ ਵੱਲੋਂ ਫੋਨ ਉੱਤੇ ਹੈਲੋ ਹੈਲੋ ਦੀ ਆਵਾਜ਼ ਆਉਂਦੀ ਰਹਿ ਗਈ। ਇਹ ਸਾਰਾ ਕੁਝ ਦੇਖ ਕੇ ਉਹ ਪਲ ਮੇਰੇ ਉੱਤੇ ਬਹੁਤ ਹੀ ਭਾਰੀ ਪੈ ਗਿਆ। ਮੈਂ ਫਟਾਫਟ ਆਪਣਾ ਫੋਨ ਜੇਬ ਵਿੱਚੋਂ ਕੱਢਿਆ ਤੇ ਉਸ ਨੂੰ ਸਵਿਚ ਔਨ ਕਰ ਲਿਆ। ਫੋਨ ਦੀ ਸਕਰੀਨ ਦੇਖੀ ਤਾਂ ਉੱਤੇ 20 ਮਿਸਡ ਕਾਲਾਂ ਸਨ ਮਾਂ ਦੀਆਂ। ਫੋਨ ਸਵਿਚ ਔਨ ਕਰਦਿਆਂ ਹੀ ਮਾਂ ਦਾ ਇੱਕ ਵਾਰ ਫਿਰ ਤੋਂ ਫੋਨ ਆਇਆ। ਜਦੋਂ ਮੈਂ ਫੋਨ ਚੁੱਕਿਆ ਤਾਂ ਮਾਂ ਦੀ ਮੋਹ ਤੇ ਪਿਆਰ ਭਰੀ ਆਵਾਜ਼ ਆਈ, "ਫੋਨ ਕਿਉਂ ਨਹੀਂ ਚੁੱਕ ਰਿਹਾ ਸੀ ਮੇਰਾ ਬੇਟਾ? ਤੈਨੂੰ ਪਤਾ ਨਹੀਂ ਅਸੀਂ ਕਿੰਨੇ ਟੈਨਸ਼ਨ ਵਿੱਚ ਆ ਗਏ ਸੀ। ਮਨ ਵਿੱਚ ਕਈ ਤਰ੍ਹਾਂ ਦੇ ਚੰਗੇ ਮੰਦੇ ਖਿਆਲ ਵੀ ਆ ਰਹੇ ਸਨ। ਇਸੇ ਲਈ ਤੇਰੇ ਡੈਡੀ ਤੈਨੂੰ ਲੱਭਣ ਨਿਕਲੇ ਨੇ ਤੇ ਤੈਨੂੰ ਪਤਾ, ਜਲਦੀ ਜਲਦੀ ਵਿੱਚ ਉਹ ਆਪਣੀ ਦਵਾਈ ਵੀ ਖਾਣੀ ਭੁੱਲ ਗਏ ਨੇ।" ਮੈਂ ਵੀ ਅੱਗੋਂ ਪਿਆਰ ਨਾਲ ਕਿਹਾ, "ਮੰਮੀ, ਮੈਂ ਹੁਣੇ ਆ ਰਿਹਾ।" ਇੰਨੀ ਗੱਲ ਕਹਿੰਦਿਆਂ ਹੀ ਉਹ ਪਲ ਮੈਨੂੰ ਐਵੇਂ ਮਹਿਸੂਸ ਹੋਇਆ ਜਿਵੇਂ ਸਦੀਆਂ ਬਾਅਦ ਆਪਣੇ ਮਾਂ-ਪਿਓ ਨੂੰ ਮਿਲ ਰਿਹਾ ਹੋਵਾਂ। ਮਨ ਬੇਚੈਨ ਤੇ ਕਾਹਲਾ ਪੈਣ ਲੱਗਾ ਕਿ ਉੱਡ ਕੇ ਹੁਣੇ ਵਾਪਸ ਆਪਣੇ ਘਰ ਚਲਾ ਜਾਵਾਂ ਤੇ ਜਾ ਕੇ ਮਾਂ ਦੀ ਗੋਦ ਵਿੱਚ ਸਿਰ ਰੱਖ ਕੇ ਉਸ ਤੋਂ ਮਾਫ਼ੀ ਮੰਗ ਲਵਾਂ। ਜਦੋਂ ਮੈਂ ਘਰੋਂ ਲੜ ਕੇ ਨਿਕਲਿਆ ਸੀ ਤਾਂ ਐਵੇਂ ਲੱਗ ਰਿਹਾ ਸੀ ਜਿਵੇਂ ਇਹ ਮੇਰੇ ਦੁਸ਼ਮਣ ਨੇ, ਪਰ ਜਦੋਂ ਘਰੋਂ ਬਾਹਰ ਆ ਕੇ ਦੁਨੀਆ ਦੀ ਹਕੀਕਤ ਦੇਖੀ ਕਿ ਜਦੋਂ ਵੀ ਤੁਹਾਨੂੰ ਕਦੇ ਕਿਸੇ ਦੀ ਲੋੜ ਪੈਂਦੀ ਹੈ ਤਾਂ ਦੁਨੀਆ ਆਪਣੇ ਦਰਵਾਜ਼ੇ ਬੰਦ ਕਰ ਲੈਂਦੀ ਹੈ। ਬਸ ਮਾਂ-ਬਾਪ ਦਾ ਘਰ ਹੀ ਹੈ ਜਿਸ ਦੇ ਦਰਵਾਜ਼ੇ ਤੁਹਾਡੇ ਲਈ ਸਦਾ ਖੁੱਲ੍ਹੇ ਰਹਿੰਦੇ ਨੇ। ਇਹ ਸੋਚਾਂ ਸੋਚਦਿਆਂ ਹੀ ਮੈਂ ਮਾਂ ਨੂੰ ਕਿਹਾ, "ਮੰਮੀ, ਮੇਰੇ ਕਮਰੇ ਵਿੱਚ ਇੱਕ ਹੋਰ ਗੱਦਾ ਲਵਾ ਦੇਣਾ, ਤਿੰਨ ਚਾਰ ਫੁਲਕੇ ਵੀ ਵਾਧੂ ਪਕਾ ਦੇਣਾ। ਮੈਂ ਆਪਣੇ ਇੱਕ ਦੋਸਤ ਨੂੰ ਘਰ ਲੈ ਕੇ ਆ ਰਿਹਾ, ਉਹ ਕੁਝ ਦਿਨ ਮੇਰੇ ਨਾਲ ਹੀ ਰਹੇਗਾ।" ਜਦੋਂ ਮੈਂ ਉਸ ਮੁੰਡੇ ਨਾਲ ਘਰ ਪਹੁੰਚਿਆ ਤਾਂ ਘਰ ਵਾਪਸ ਪਰਤਣ ਦੀ ਖੁਸ਼ੀ ਮਾਂ ਦੀਆਂ ਅੱਖਾਂ ਵਿੱਚ ਵੇਖ ਕੇ ਮੈਂ ਆਪਣੀ ਸੋਚ ਤੇ ਪਛਤਾਉਣ ਲੱਗਾ ਕਿ ਅਸੀਂ ਆਪਣੀ ਜਵਾਨੀ ਦੇ ਗਰੂਰ ਵਿੱਚ ਕਿੰਨੇ ਨਾਸਮਝ ਹੋ ਜਾਂਦੇ ਹਾਂ ਕਿ ਇਸ ਤਰ੍ਹਾਂ ਦੇ ਕਦਮ ਚੁੱਕ ਲੈਂਦੇ ਹਾਂ ਜੋ ਸਾਰੀ ਉਮਰ ਸਾਨੂੰ ਤੇ ਸਾਡੇ ਪਰਿਵਾਰ ਨੂੰ ਸਿਰਫ ਤਕਲੀਫ ਹੀ ਦੇ ਸਕਦੇ ਨੇ। ਮੰਮੀ ਨੇ ਸਾਨੂੰ ਵੇਖਦਿਆਂ ਹੀ ਘੁੱਟ ਕੇ ਦੋਨਾਂ ਨੂੰ ਗਲ ਨਾਲ ਲਾਇਆ ਤੇ ਪਿਆਰ ਕੀਤਾ। ਮੈਂ ਉਸ ਨੂੰ ਆਪਣੇ ਕਮਰੇ ਵਿੱਚ ਲੈ ਗਿਆ। ਉਸ ਦੀਆਂ ਅੱਖਾਂ ਵਿੱਚ ਕੁਝ ਸਵਾਲ ਸਨ ਜੋ ਮੈਨੂੰ ਪੁੱਛਣਾ ਚਾਹੁੰਦਾ ਸੀ। ਉਸ ਦੇ ਉਹਨਾਂ ਸਵਾਲਾਂ ਨੂੰ ਮੈਂ ਭਾਂਪ ਗਿਆ ਤੇ ਜਵਾਬ ਦੇਣ ਤੋਂ ਕੰਨੀਂ ਕਤਰਾਉਣ ਲੱਗਾ, ਕਿਉਂਕਿ ਮੈਨੂੰ ਪਤਾ ਸੀ ਕਿ ਮੈਂ ਬਹੁਤ ਵੱਡੀ ਨਾਸਮਝੀ ਕਰਕੇ ਘਰੋਂ ਪੈਰ ਪੁੱਟਿਆ ਸੀ। ਪਰ ਆਪਣੀ ਗਲਤੀ ਨੂੰ ਮੈਂ ਸਮੇਂ ਸਿਰ ਸੁਧਾਰ ਲਿਆ।
ਹੁਣ ਮੈਂ ਉਸ ਲਈ ਮਾਂ ਦੇ ਘਰ ਵਿੱਚ ਥਾਂ ਬਣਾਈ ਤੇ ਆਪ ਘਰੋਂ ਬਾਹਰ ਫੇਰ ਨਿਕਲ ਗਿਆ, ਕਿਸੇ ਅਜਿਹੇ ਦੀ ਤਲਾਸ਼ ਵਿੱਚ ਜੋ ਆਪਣੇ ਮਾਂ-ਬਾਪ ਦੀਆਂ ਮੋਹ ਦੀਆਂ ਤੰਦਾਂ ਤੋਂ ਦੂਰ ਬੈਠਾ ਹੋਵੇ ਤੇ ਕਿਸੇ ਮੇਰੇ ਵਰਗੇ ਦੀ ਉਡੀਕ 'ਚ ਹੋਵੇ ਜਿਸ ਨੂੰ ਮਾਂ ਦਾ ਘਰ ਨਸੀਬ ਹੋ ਸਕੇ। ਕੈਨੇਡਾ ਦੀ ਇਸ ਬਰਫੀਲੀ ਰਾਤ ਵਿੱਚ ਠੰਡ ਕਹਿ ਰਹੀ ਸੀ, ਘਰ ਹੀ ਬਹਿ ਜਾ, ਪਰ ਦਿਲ ਕਹਿਣ ਲੱਗਿਆ, ਨਹੀਂ, ਕਿਤੇ ਕੋਈ ਅਜਿਹਾ ਉਡੀਕ ਨਾ ਰਿਹਾ ਹੋਵੇ ਜਿਸ ਦੀ ਮਾਂ ਦੀ ਹੈਲੋ ਹੈਲੋ ਤੇ ਜਿਸ ਦੀ ਠੰਡ 'ਚ ਥਰਥਰਾਉਂਦੀ ਆਵਾਜ਼ ਨੂੰ ਘਰ ਲਿਜਾਣ ਦੀ ਕੋਈ ਰਾਹ ਦੇਖ ਰਿਹਾ ਹੋਵੇ। ਕਿਉਂਕਿ ਦੁਨੀਆ ਵਿੱਚ ਸਿਰਫ ਇੱਕ ਮਾਂ ਦਾ ਘਰ ਹੀ ਹੈ ਜੋ ਆਖਰੀ ਸਾਹ ਤੱਕ ਵੀ ਤੁਹਾਡੇ ਘਰ ਵਾਪਸ ਪਰਤਣ ਦੀ ਉਡੀਕ ਕਰ ਰਿਹਾ ਹੁੰਦਾ ਏ। ਬਾਕੀ ਤਾਂ ਦੁਨੀਆ ਦਰਵਾਜ਼ੇ ਬੰਦ ਕਰਕੇ ਬੈਠ ਜਾਂਦੀ ਏ। ਕੈਨੇਡਾ ਦੀ ਠੰਡ ਤਾਂ ਸਿੱਧੀ ਸਰੀਰ ਵਿਚਲੇ ਖੂਨ ਨੂੰ ਜਮਾਉਂਦੀ ਏ, ਪਰ ਇੱਥੇ ਵਸਣ ਵਾਲਿਆਂ ਲੋਕਾਂ ਦੇ ਤਾਂ ਖੂਨ ਦੇ ਨਾਲ-ਨਾਲ ਦਿਲ ਵੀ ਜੰਮ ਗਏ ਨੇ, ਜਿਨ੍ਹਾਂ ਵਿੱਚ ਕੋਈ ਭਾਵਨਾਵਾਂ ਹੀ ਨਹੀਂ ਰਹੀਆਂ। ਮਾਂ ਦੀ ਇੱਕ ਪਿਆਰ ਭਰੀ ਗਲਵੱਕੜੀ, ਉਸਦੇ ਹੱਥ ਦੀ ਗਰਮ ਰੋਟੀ ਤੇ ਘਰ ਦੀ ਛੱਤ, ਇਹਨਾਂ ਚੀਜ਼ਾਂ ਦੀ ਕੀਮਤ ਉਹੀ ਜਾਣ ਸਕਦਾ ਏ ਜਿਸ ਨੇ ਰਾਤਾਂ ਸੜਕ ਤੇ ਕੱਟੀਆਂ ਹੋਣ। ਦੋਸਤੋ, ਜੇ ਤੁਹਾਡੀ ਮਾਂ ਅਜੇ ਵੀ ਹਰ ਰੋਜ਼ ਤੁਹਾਨੂੰ ਫੋਨ ਕਰਕੇ ਹੈਲੋ ਕਹਿੰਦੀ ਏ ਤਾਂ ਉਸ ਦਾ ਫੋਨ ਚੁੱਕੋ। ਇੱਕ ਵਾਰ ਨਹੀਂ, ਹਰ ਵਾਰ। ਚਾਹੇ ਤੁਸੀਂ ਕਿੰਨਾ ਵੀ ਬਿਜ਼ੀ ਕਿਉਂ ਨਾ ਹੋਵੋ, ਫਿਰ ਵੀ ਚੁੱਕੋ, ਕਿਉਂਕਿ ਕੈਨੇਡਾ ਵਰਗੇ ਠੰਡੇ ਪ੍ਰਦੇਸ਼ਾਂ ਦੀ ਤਾਂ ਠੰਡ ਸਰੀਰ ਤੇ ਵੱਜਦੀ ਏ, ਪਰ ਮਾਂ ਦੀ ਚੁੱਪ ਸਿੱਧੀ ਦਿਲ ਤੇ ਜਾ ਕੇ ਵਾਰ ਕਰਦੀ ਏ। ਮਾਂ ਕਦੇ ਰੁੱਸਦੀ ਨਹੀਂ, ਉਹ ਸਿਰਫ ਉਡੀਕ ਕਰਦੀ ਏ। ਜੇਕਰ ਤੁਸੀਂ ਵੀ ਮਾਂ ਤੋਂ ਦੂਰ ਹੋ, ਤੁਰੰਤ ਕਾਲ ਕਰੋ, ਬਿਨਾਂ ਕਿਸੇ ਝਿਜਕ ਦੇ। ਇਹ ਵੀਡੀਓ ਕਿਸੇ ਇੱਕ ਦੀ ਨਹੀਂ, ਸਾਡੀ ਸਾਰੀ ਨਵੀਂ ਪੀੜ੍ਹੀ ਦੀ ਅਸਲੀਅਤ ਹੈ। ਇਸ ਲਈ ਬਾਕੀਆਂ ਨਾਲ ਵੀ ਸਾਂਝਾ ਕਰੋ ਤਾਂ ਜੋ ਕੋਈ ਹੋਰ ਵੀ ਇਸ ਠੰਡ ਵਿੱਚ ਇਕੱਲਾ ਨਾ ਬੈਠਾ ਰਹਿ ਜਾਏ। ਕਮੈਂਟ ਕਰਕੇ ਦੱਸੋ, ਤੁਹਾਡੀ ਮਾਂ ਦੀ ਆਖਰੀ ਕਾਲ ਤੁਹਾਨੂੰ ਕਦੋਂ ਆਈ ਸੀ ਤੇ ਉਸਨੇ ਕਿਹੜੀ ਗੱਲ ਤੁਹਾਨੂੰ ਪੁੱਛੀ ਸੀ? ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰੋ, Subscribe ਕਰੋ ਤੇ ਆਪਣੇ ਦੋਸਤਾਂ ਨਾਲ ਸਾਂਝਾ ਵੀ ਕਰੋ, ਕਿਉਂਕਿ ਕਦੇ ਵੀ ਕਿਸੇ ਦੀ ਮਾਂ ਹੈਲੋ ਹੈਲੋ ਕਹਿੰਦੀ ਹੀ ਨਾ ਰਹਿ ਜਾਏ। ਜੇ ਤੁਸੀਂ ਵੀ ਕਦੇ ਗੁੱਸੇ ਵਿੱਚ ਮਾਂ ਨਾਲ ਲੜੇ ਹੋ, ਪਰ ਫਿਰ ਵੀ ਉਹ ਉਡੀਕ ਕਰਦੀ ਰਹੀ, ਤਾਂ ਹੁਣੇ ਕਮੈਂਟ ਕਰਕੇ ਕਹੋ, ਮਾਂ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਕਿਉਂਕਿ ਮਾਂ ਜਿਹਾ ਦੂਜਾ ਕੋਈ ਨਹੀਂ ਇਸ ਦੁਨੀਆ ਤੇ। ਆਪਣੀ ਮਾਂ ਨਾਲ ਵੀ ਇਹ ਵੀਡੀਓ ਸਾਂਝੀ ਕਰੋ ਤੇ ਉਹਨੂੰ ਇਹ ਦਰਸਾਓ ਕਿ ਤੁਸੀਂ ਉਸ ਨੂੰ ਬਹੁਤ ਪਿਆਰ ਕਰਦੇ ਹੋ। ਜਲਦੀ ਮਿਲਾਂਗੇ ਇਹੋ ਜਿਹੀ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਧੰਨਵਾਦ।